ਹਾਂਜੀ ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਐ ਆਪਾਂ ਚੱਲੇ ਆ ਹਰਸ਼ ਕੇ ਘਰੇ ਹੋਵੇ ਉਤੋਂ ਗੱਟੂ ਲੈਣ।
ਹੈਪੀ ਉਰੇ ਆਏ
ਹੋ ਰਿਹਾ ਜੱਸੀ ਦਾ ਰਿਸ਼ਤੇਦਾਰ।
ਉਹ ਭਰਾਵਾ।
ਮੈਂ ਤਿੰਨ ਲਾਈਆਂ ਅੱਜ ਤੇ
ਜਾ ਹਰਸ਼ ਕਰੋ ਆਪਣਾ ਗੱਟੂ ਫੜ ਕੇ ਆਇਆ।
ਤੇ ਉਹ ਅ, ਏਕ ਨੂਰ ਹੋਣਾ ਦੀਆਂ ਮੈਂ ਤਿੰਨ ਲਾਈਆਂ ਤੇ ਏਕਮ ਦੀਆਂ
ਜਾ ਗੱਟੂ ਫੜ ਕੇ ਲਿਆ ਹਰਸ਼ ਕਰੋ ਜੇ ਹਰਲੀ ਨਹੀਂ।
ਹੈਂ ਉਹਦਾ ਵੇ
ਜੇ ਹਰਲੀ ਉਹ ਭੈਣ ਨਹੀਂ।
ਹਾਂ।
ਨਵਰਾਜ ਹੋਣਾ ਨੇ ਬੜਾ ਵਧਾਇਆ ਵਾ ਸ਼ਾਨ
ਸ਼ਾਂਗ ਤਾਂ ਆ ਗਿਆ ਜਸ ਕਾ ਰਿਸ਼ਤੇਦਾਰ ਪ੍ਰਿੰਟ ਲੋ ਬਣ ਕੇ ਬਰਬੈਰੀ ਪਾ ਕੇ। ਕਿਵੇਂ ਫਿਰ?
ਵਧੀਆ।
ਨਹੀਂ ਉਹ ਗੱਲ ਗ- ਮੈਂ ਡਾਉਣੇ ਸੌ ਲੱਗੇ ਗੁੱਡੇ ਲੈਣ ਆਇਆ।
ਉਹ ਲੈ ਜੀ ਸ਼ਾਮ ਨੂੰ ਲੈ ਜੀ ਅਸੀਂ ਅਸੀਂ ਉਹ ਸ਼ਾਮ ਨੂੰ ਹੋਏ ਸ਼ੰਕਰ ਆ ਗਿਆ ਈ,
ਲੈ ਭਰਾ ਹੋਰ ਲੈ ਜਿਹੜੀ।
ਹੈ
ਸ਼ੰਕਰ ਆ ਗਿਆ ਈ।
ਕਿੱਥੇ ਸ਼ੰਕਰ ਆ ਕਿਵੇਂ ਸ਼ੰਕਰ?
ਆਵੇ ਆ ਗਿਆ
ਮੇਰਾ ਧਾਰ ਦੂਰ ਉਹਨਾਂ ਕੋਈ ਨਹੀਂ ਆ।
ਡਾਉਣ ਕਿੱਥੇ ਲੱਗੇ ਜੇ ਡਾਉਣ ਕਿੱਥੇ ਲੱਗੇ ਜੇ
ਉਹ ਆਵੇ ਉਹ ਸਾਡੇ ਘਰਾਂ ਵਾਲੇ ਉੱਪਰ ਦਾ ਇੱਕ ਗੁੱਡਾ ਓਏ
ਆਵੇ ਪਰਚੇ ਖਵਾਉਣ ਲੱਗਾ ਆਪਾਂ ਨੂੰ ਉਹ ਵੇਲਾ ਗੁੱਡੀ
ਅੱਛਾ ਅੱਛਾ ਮੈਂ ਕਿਹਾ ਕਿਤੇ ਗੱਟੂ ਕੱਢਣਾ
ਸਾਡੇ ਘਰਾਂ ਵਾਲੇ ਬੰਦੇ ਇੱਕ ਗੁੱਡਾ ਉੱਡਣ ਡਿਆ ਸ਼ਾ- ਸ਼ਾਮ ਨੂੰ ਲੈ ਜੀ ਸ਼ਾਮ ਨੂੰ ਲੈ ਜੀ।
ਉਹ ਯਾਰ ਸਾਡੇ ਨਹੀਂ ਉੱਡਦੇ ਉਹ ਮੈਨੂੰ ਗੱਟੂ ਚਾਹੀਦਾ ਭਰਾ ਮੈਂ ਲੈ ਆ ਖੱਚ
ਉਹ ਸ਼ਾਮ ਨੂੰ ਲੈ
ਡੋਰ ਬਲੇਡ ਡੋਰ ਬਲੇਡ ਕੇ ਲਾਇਆ ਯਾਰ ਇੰਨੀ ਕੁ, ਜਿੰਨੀ ਜਿੰਨੀ ਕੀ ਚਾਹੀਦੀ ਤੈਨੂੰ।
ਉਹ ਸ਼ਾਮ ਨੂੰ ਲੈ ਜੀ ਯਾਰ ਕੀ ਹੋ ਗਿਆ ਠੀਕ ਹੈ ਠੀਕ ਸ਼ਾਮ ਨੂੰ ਲੈ ਜੀ ਪੱਕਾ ਹੀ ਤੇਰੇ ਤੋਂ ਮੰਗਣ ਨਹੀਂ ਆਉਂਦੇ ਅਸੀਂ ਲੈ ਆਉਣਾ ਨਵਾਂ ਅਸੀਂ ਮਾਹੂ ਜਾਣਾ ਬਾਅਦ ਵਿੱਚ
ਕਿਉਂ ਬਾਈ?
ਅੱਜ ਧੂੜੀ ਗਿਆ ਕਿਹਦੀ ਜਾਊ?
ਗੱਟੂ ਨਹੀਂ ਮਿਲਣਾ।
ਅੱਜ ਧੂੜੀ ਗਿਆ ਕਿ ਤੇਰੀ ਜਾਊਗੀ
ਉਹ ਜਾ ਭੱਜ ਜਾ
ਸਵੇਰੇ ਵਲੌਗ ਆਉਣਾ ਠੀਕ ਆ ਵੇਖ ਲਈ।
ਤੰਗ ਲੱਗੇ ਡਾਉਣ
ਉਹ ਜਾ ਭੱਜ ਜਾ ਉਹ ਜਾ ਨਹੀਂ ਗਿਆ ਤੂੰ ਉਹ ਤਾਂ ਮੈਂ ਅੱਧੇ ਘੰਟੇ ਤੈਨੂੰ ਫੜਾ ਦੂੰ
ਆ ਗਿਆ ਆਓ ਰੁਕ ਜਾ ਅੱਜ। ਹੋ ਗਏ ਦਿਵਾਲੇ ਉਹਦੇ
ਕੀ ਹੋਇਆ ਮੇਰੀ ਡੋਰ ਨਹੀਂ ਦਿੰਦੇ
ਤੇਰੇ ਘਰ ਉਹ ਤੇਰੀ ਕਿਹੜੇ ਬੰਨੇ ਆ
ਨਾਲ ਹੀ ਉਹਨੂੰ ਰੇਸਾਂ ਹੀ ਦੇਈ ਜਾਂਦੇ ਆ।
ਕਿਹੜੀ ਆ ਕਿਹੜੀ ਆ
ਸਾਨੂੰ ਤੇ ਸਿਮਰਦਾ ਜਾਂਦਾ ਦਾ ਫੜਾ
ਐ ਇੱਧਰ ਵੀ ਡੋਰਾ ਡੋਰਾ ਲੇਟਣ ਦੇ ਆ।
ਬਾਪ ਜੀ।
ਚੱਲ ਚੱਲੀਏ।
ਆ ਰੇਸਾਂ ਹੀ ਰਹੀ ਆ ਚੱਲ ਇੱਕ ਕੁਲਚਾ ਤੇ ਖਵਾ।
ਭਾਰੋ ਓਏ
ਚੰਗਾ।
ਹੁਣ ਆਪਾਂ ਖਾਣੇ ਆ ਖੂਲ ਛਾ। ਹੁਣ ਆਪਾਂ ਪੈੜੀ ਖਾਣੇ ਪੈੜੀ।
ਖਵਾਏਗਾ? ਓ ਮੈਨੂੰ ਕੁਲਚਾ ਖਵਾ ਦੇ। ਤੂੰ ਕਿੱਧਰ ਖਾਣ ਲੱਗਾ ਓਏ?
ਸ਼ਾਮ ਨੂੰ ਲੈ ਜੀ ਸ਼ਾਮ ਨੂੰ।
ਹੈਪੀ ਕਿੱਧਰ ਹੈਪੀ ਕਿੱਧਰ ਖਾਣ ਲੱਗਾ? ਤੂੰ ਕਿੱਧਰ ਖਾਣ ਲੱਗਾ? ਘਰੇ ਪਤਾ ਤੇਰੇ ਖਾਣ ਲੱਗਾ ਤੂੰ ਹੈ?
ਮੈਂ ਤੁਹਾਡੇ ਵੱਲੋਂ।
ਓਏ ਆਵੇ ਓਏ ਇਹਨੂੰ ਪੁੱਛ ਲੈ ਇਹ ਖਵਾਉਣ ਲੱਗਾ ਈ।
ਓਏ ਐ ਮਰਦਾ ਤੇ ਕੋਈ ਹੈਗੇ ਪੈਸੇ।
नहीं भाई मेरे को
ਲਾਸਟ ਆਪਸ਼ਨ ਆ।
ਓਏ
ਕਿਸੇ ਨੇ ਨਹੀਂ ਖਵਾਏ ਹੁਣ ਚਾਕੂ ਚੁੱਕੂ ਕੱਢਣ ਦਿਆ ਆਂਦਾ ਜੋ ਹੈਗਾ ਕੱਢ ਦੇ ਵਾ।
डांग नहीं रहता मेरे
ਓਏ।
उधर उधर का बात नहीं आठ सौ रुपया लगा यही फर्क होगा देख लो चाकू की निशानी।
ਓਏ
ਓ ਭਰਾਵਾ ਐਵੇਂ ਮਾਰੀ ਜਾਣਾ
ओ यार आठ सौ रुपया लग गया उस दिन यार ਇਹੀ ਆ ਇਹੀ ਆ। यार
ਓਏ ਇਹੋ ਜਿਹੇ ਜਵਾਕ ਆ। ਆਵੇ ਆ ਨਾਲੇ ਪੂਰਾ ਚਾਕੂ ਚੁੱਕੂ ਨਾ ਫੜਿਆ ਲੱਗਦਾ ਵੇ।
वीडियो बनाने सही कहता तेरे काम है
ਉਹ ਵੇ ਉਧਰੋਂ ਵੜਤਾ ਹੀ ਉਧਰੋਂ ਆਵੇ ਆਵੇ ਆਵੇ।
तेरे काम होगा बाकी मेरे को पता है तू ही रख ले
ਚੱਲ ਨਵਾਂ ਹੁਣ ਤੇ ਨਵਾਂ ਤੂੰ ਬਣਵਾ ਹੀ ਲੈਣਾ।
ना तो बारह सौ रुपया लाना फिर लगूगा। बारह सौ रुपया का थोड़ा होगा।
ਤੇ ਆ ਉਤਲਾ ਵੀ ਨਾਲ ਹੀ ਜਾਂਦੇ 1200 ਚ।
हाँ।
ਉਤਲਾ ਵੀ ਨਾਲ ਹੀ ਫਿਰ ਉਤਲਾ ਵੀ ਪਾੜ ਦਿੰਦੇ।
हाँ।
ਹੈਂ?
तो तीस रुपया बकाया हो सत्तर हो गया।
ਐ
तो हूँ अपना।
ਤੇ ਤੁਸੀਂ ਵੀ ਖਾਓ।
ਇਕੱਠਾ ਹੀ ਨਵਰਾਜ ਨੇ 200 ਲਿਆਂਦਾ ਅੱਜ।
रुक जा तू कितना खाएगा?
ਓਏ ਕੁਲਚਾ ਦੇ।
ये तू एक बार ले जा फिर बाद में करी।
ਮੇਲੇ
पहले दे के आ खाने दे इसको फिर उसके बाद हिसाब करूँगा।
ਉਹ ਮੈਂ
ਆਏ ਓਏ ਮੇਰੇ।
ਉਹ ਕਿਵੇਂ ਉਹਦੀ ਪਚਕਾਰੀਆਂ ਪਵਾਈ ਉਹਦਾ।
कल आ जाओ।
ਖੁਸ਼ੀ ਦੇ ਗੁਰੀ ਉਧਰ ਉਧਰ ਖੁਸ਼ ਹੋਏ ਕਿੰਨਾ।
ਪੂਰਾ ਠੰਡਾ
ਐ ਐ ਤੇਰਾ ਹੀ ਐਨ ਮੂੰਹ ਕਰੀ ਮੜਾ ਐ ਤੇਰਾ।
ਲਾ ਸੰਤਰਾ ਪੈਟੀ ਇੱਕ ਭੁੱਖ ਬੜੀ ਲੱਗੀ। ਮੈਂ ਕਹਿ ਨਹੀਂ ਗਿਆ ਇਹਨੂੰ ਮੈਂ ਕਿਹਾ ਭੁੱਖ ਬੜੀ ਲੱਗੀ।
15 ਕਹਦੇ ਆ। ਚੱਲ।
ਹਾਂ ਹੱਥ ਕੀ ਲਵਾਇਆ ਸੀ?
ਤੂੰ ਸਾਰੀ
ਖਾਦ। ਹਾਂ ਹੁਣ ਆਪਾਂ ਚੱਲੇ ਆ ਗੁੱਡੇ ਡਾਉਣ।
ਡੋਰਾ ਦਾ ਰੰਗ ਦਾ ਖਾ ਦੇ ਇੱਥੇ।
ਆਇਆ ਨਵਰਾਜੀ ਓਏ।
ਇੱਕ ਪੈਟੀ ਲਾਈ ਓਏ ਸੰਸਰ ਇੱਕ ਪੈਟੀ ਛੇਤੀ ਲਾ ਦੇ ਸਾਡੇ ਆਉਂਦਿਆਂ ਤੱਕ।
ਸਾਡੇ ਆਉਂਦਾ ਤੇ ਕਰ ਲਾ ਦੇ। ਗਰਮ ਨਾ ਕਰੀ ਭਾਵੇਂ।
ਉਹਨੂੰ ਭੱਜਣਾ ਪਈਆਂ ਵਿਚਾਰੇ।
ਗਰਮ ਰਹਿਣ ਦੇ ਕਰਨ ਨੂੰ। ਨਿਊਡਲ ਭਰ ਦੇ ਵੀਹਾਂ ਵਾਲੀ ਬਣਾ ਵਿੱਚ ਉਹ ਉਹ ਪਾ ਕੇ ਚਿੱਟੀ ਜਿਹੀ ਉਹ ਕੀ ਹੁੰਦੀ?
ਗੁੱਡੇ ਵੇਖੋ।
ਮਿਓਮਿਸ ਕੀ ਹੁੰਦੀ ਉਹ ਚਿੱਟੀ ਜੀ?
ਨਹੀਂ ਉਹਨੇ ਤੇਰਾ ਤੇਰਾ ਇਰਾਦਾ ਤੁਰ ਕੇ ਹੀ ਜਾਣ ਦਾ ਵਾ।
ਮਿਓਨਿਸ। ਕਿੰਦਾ?
ਤੇਰਾ।
ਕਿਉਂ?
ਹੁਣ ਤੂੰ ਵੀਹਾਂ ਵਾਲੀ ਬਣਾਈ ਹੈ ਨਾ।
ਉਹ ਤੇ ਵੀਹਾਂ ਵਾਲੀ ਬਣਾਉਣੀ ਪੰਜ ਉਹਨੇ ਮੋੜਨੇ ਨਹੀਂ ਨਹੀਂ ਨਾ ਮੋੜਦਾ ਹੁੰਦਾ ਸ਼ੰਕਰ ਪੰਜ।
मोड़ता कैसे पाँच रुपये?
ਫੜੀ।
ਬਾਕੀ ਆ ਤਿੰਨ ਗੁੱਡੇ ਜਿਹੜੇ ਕੱਲ ਇਹ ਉਹਨੇ ਲੁੱਟੇ ਸੀ।
ਜਿਹੜੇ ਮਾਰ ਲੋ
ਉਹ ਜਾ ਭਰਾਵਾ। ਓਏ ਆ।
ਆ ਆਉਣਾ ਵਲੌਗ ਚ ਠੀਕ ਆ। ਤੇ ਬਾਕੀ ਆ ਆਪਾਂ ਗੁੱਡੇ ਲਿਆਂਦੇ ਆ ਤੇ ਆ ਹੈਗਾ ਗੱਟੂ ਹੁਣ ਆਪਾਂ ਚੜਾਉਣ ਲੱਗੇ। ਜਿੰਨਾ ਪੇਚ ਲਾਉਣਾ ਸੀ ਉਹਦੀ ਅੜੀ ਹੋਈ ਆ ਉਹ ਵੇ ਉਹ ਅੜੀ ਹੋਈ ਆ।
ਓਏ ਆਵੇ ਆਵੇ ਓ ਜਾਂਦੇ ਓਏ।
ਤੂੰ ਕਹਿੰਦਾ ਖਾ ਲਿਆ।
ਓਵੇ ਓਵੇ ਇੱਧਰ ਆ ਇੱਧਰ ਆ।
ਕਿੱਥੇ ਆ?
ਉਰੇ ਆ ਇੱਧਰ ਆ।
ਕੋਈ ਇੰਨੀ ਦੂਰ ਨਹੀਂ ਲਾਉਣਾ।
ਆਵੇ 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 ਆਵੇ।
ਭਰਾਵਾ ਇੰਨੀ ਦੂਰ ਕਿੱਥੇ ਲਾ ਲਾਂਗੇ ਆਪਾਂ?
ਅੱਛਾ ਉਹ ਤੇ ਗੁੱਡਾ ਸਾਲਾ ਕਿੰਨਾ ਕੁ ਦੂਰ ਕਿਤੇ ਹੋਵੇ ਥੋੜਾ ਅੱਗੇ ਅੱਤ ਵਾਲੀ ਦੁਕਾਨ ਤੋਂ ਅੱਗੇ ਜਾ ਕੇ ਡਾ ਲੈਂਦੇ ਆ।
ਇਹ ਜੇ ਇੰਨਾ ਡਾਲਿਆ।
ਕਿੰਨ- ਉਹ ਇਹਨਾਂ ਡਾਲਿਆ ਤੇ ਪਿੱਛੇ ਲੈ ਆਵਾਂਗੇ।
ਉਹਦੇ ਬੂਹੇ ਬਾਏ ਸੌਂ ਗਏ ਮਾਰ ਕੇ ਤਾਂ ਹਾਂ। ਹਾਂ।
ਅਮਰੂਦ।
ਨਹੀਂ ਅਮਰੂਦ ਨਹੀਂ ਆ।
ਇਹਨੂੰ ਅਮਰੂਦ ਕਹੀ ਜਾਂਦੇ ਮੈਨੂੰ ਲੱਗਦਾ ਉਹ ਖੱਟੇ ਜਿਹੇ ਰੰਗ ਨਾਲ।
ਲੈ।
ਉਹ ਕਾਗਜ਼ ਦਾ ਖੱਟਾ ਜਿਹਾ ਰੰਗ ਸ਼ਾਇਦ ਤਾਂ।
ਘਰੇ ਨਹੀਂ ਗਿਆ ਸੀ ਚੱਲ ਓਏ ਤੁਹਾਡੇ ਅੱਠ ਆਏ ਮੈਨੂੰ ਪਤਾ। ਤੁਹਾਡੇ ਵੀ ਅੱਠ ਆਏ ਆ।
ਕੀ ਅੱਠ ਹੈ
ਮੁੱਠ ਲੱਡੂ। ਤੁਹਾਡੇ ਆਏ?
ਹੂੰ।
ਤੇ ਬਾਕੀ ਹੁਣ ਆਪਾਂ ਚੜਾਉਣ ਲੱਗੇ ਗੁੱਡੇ।
ਆ ਵੇਲਾ ਕਿੰਨਾ ਵਧਾ ਤਾ
ਹੂੰ ਤੇ ਉਹਨਾਂ ਲਾਉਣ ਲੱਗੇ ਪੇਚਾ। ਤੇ ਪ੍ਰਵਿੰਦਰ ਘਰੇ ਗਿਆ ਵਾ ਮੁੱਠ ਲੱਡੂ ਲੈਣ।
ਇੰਦੀ ਡੋਰਾ ਡੂਰਾ। ਇੰਦੀ ਡੋਰਾ ਡੂਰਾ ਵੇਖ ਲੋ ਲਮਕਦੀ ਹੋਵੇ ਕਿਤੇ।
ਤੇ ਬਾਕੀ ਇਹਨੂੰ ਆਪਾਂ ਚੜਾਉਣੇ ਹੁਣ ਗੁੱਡੇ ਨੂੰ।
ਆ ਚੱਕ ਲਾ।
ਡਾਇਆ ਤੇ ਤੂੰ ਆ। ਬਾਕੀ ਆਪਾਂ ਗੁੱਡਾ ਪੂਰਾ ਚੜਾਤਾ ਵਾ।
ਉਹ ਵੇ।
ਤੇ ਹੁਣ ਆਪਾਂ ਪੇਚਾ ਉਧਰ ਲਾਉਣਾ।
ਚਲਾਉਣਾ ਐਵੇਂ ਮਰ ਜਾਂਦਾ
ਓ ਯਾਰ ਕੀ ਬਾਕੀ ਆਹ ਪੇਚਾ ਲੱਗ ਚੱਲਿਆ।
ਠੀਕ ਕੀ ਨਾ?
ਪੈ ਗਿਆ ਵਿੱਚ।
ਪੇਚਾ ਪੈ ਗਿਆ ਪਰ ਸਾਲਾ ਥੱਲੋਂ ਦੀ ਪਿਆ। ਉਹ ਢਿੱਲ ਦੇ ਢਿੱਲ।
ਉਹ ਭਾਵੇਂ ਉੱਤੋਂ ਦੀ ਉੱਤੋਂ ਦੀ ਹੀ ਪੈ ਜਾਂਦਾ ਤੁਸੀਂ ਵਢਾ ਹੀ ਲੈਣੀ ਸੀ।
ਕੋਈ ਜਾਂਦੀ
ਵੱਢੀ ਗਈ।
ਆਈ ਬਾਈ ਓਏ।
ਆਪਣੀ ਉਹ ਬਲੇਟੋ ਸਾਲਿਓ।
ਸਾਡੀ।
ਰਿਕਾਰਡ ਹੋ ਗਿਆ ਫੰਡੋ ਦਾ। ਮਤਲਬ ਇੰਨੀਆਂ ਗੁੱਡੀਆਂ ਮੈਨੂੰ ਲੱਗਦਾ ਮੈਂ ਪੂਰੀ ਜ਼ਿੰਦਗੀ ਨਹੀਂ ਵਢਾਈਆਂ ਹੋਣੀਆਂ ਜਿੰਨੀਆਂ ਇਹਨੇ ਵਢਾਤੀਆਂ।
ਚੱਲ ਉਹ ਮੈਂ ਨਹੀਂ ਲਪੇਟੀ ਲੈ ਓਏ ਵਲੌਗ ਕੱਟ ਕਰ।
ਤੇ ਤੈਨੂੰ ਉਹ ਗੰਜ।
ਉਹ ਤੇਰੇ ਓ ਸਾਡਾ ਗੁੱਡਾ ਵੇ।
ਉਹ ਕੀ ਤੂੰ ਨਾਂ ਨੂੰ ਲਿਖਾਇਆ ਉੱਤੇ?
ਇੱਧਰ ਦੇ।
ਗਿਆ ਤੇ ਗਿਆ ਐਵੇਂ ਡਿੰਗੀ ਜਾਂਦਾ।
ਓ ਦੇ ਜਾ ਯਾਰ।
ਆ ਵੇਲਾ ਪਰ
ਉਹ ਉਹ ਕੋਈ ਦਿਹਾੜੀਆ ਦਿਹੜੀਆ ਤੇਰਾ ਵੀ ਉਹ ਪਹਿਲਾਂ ਇੰਨਾ ਲੁੱਟ ਕੇ ਲਿਆਵੇ ਫਿਰ ਤੈਨੂੰ ਦੇ ਕੇ ਜਾਵੇ।
ਮਰਾਸੀ ਦਾ ਇਧਰ
ਉਹ ਭਰਾਵਾ ਉਹ ਕੀ ਆਏ ਤੈਨੂੰ ਫੋੜੇ ਆਏ ਆ।
ਵੈ ਪਿੰਡੋ ਰਿਕਾਰਡ ਹੀ ਹੋ ਗਿਆ ਬਾਲੀਆਂ ਵਢਾਉਣਾ ਤੂੰ ਵੀ।
ਉਹ ਭਰਾਵਾ ਕੀ ਆ 20 ਸਾਲ ਪੁਰਾਣਾ ਦੇ ਗੱਟੂ ਉਹਨਾਂ ਦੇ।
ਉਹ ਬਾਈ ਨੇ ਲੁੱਟ ਲਿਆ ਗੁੱਡਾ ਆਪਣਾ।
ਓਏ ਦੇ ਓਏ ਗੁੰਝਲ ਦਾ ਗੁੰਝਲ ਲਾ।
ਹੁਣ ਚੁੱਪ ਕਰ।
ਓਏ ਆ ਮੈਂ ਢਾਉਣਾ ਹੁਣ ਗੁੱਡਾ।
ਉਹ ਡਾਈ ਚਾਰ ਮਗਰੋਂ ਲੈ ਮੈਂ ਤੇ ਉੱਥੇ ਚੱਲਿਆ।
ਗੱਟੂ ਦੇ ਦੀ ਮੈਨੂੰ। ਉਹਨਾਂ ਨਾਲ ਪਿੱਛੇ ਮਾਰੋ
ਉਹਦੇ ਨਾਲ।
ਨਿਕਲ
ਕੰਡੋ ਡਿੱਗਦੇ।
ਤੇਰੇ ਕੀ
ਉਹ ਗੁੱਡਾ ਤਾਂ ਚੜਿਆ ਹੱਥੋਂ ਹੀ ਟੁੱਟ ਗਿਆ।
ਮੇਰੇ ਨਾਲ ਬਣਾਈ ਆ, ਜਦੋਂ ਲੰਘਣ ਲੱਗਾ ਨਾ ਹੈਲੋ।
ਹਾਂ
ਮੇਰੀ ਬਣਾ ਲਾ ਕੋਈ ਨਹੀਂ ਨਾ ਨਾ।
ਸੰਗਲ ਤੜਾਤਾ ਹੀ ਓਏ ਉਹਦਾ ਡਰਾ ਡਰ ਗਈ ਉਹ ਉਹ ਭਰਾਵਾ ਤੂੰ ਤੜਾਇਆ।
ਕਿੰਨੇ ਚਲਾਇਆ ਓ ਜਾ ਭਰਾਵਾ।
ਜਾ ਚੱਲ ਜਾ ਇੱਥੋਂ ਵਗਲ ਆਏ ਆ।
ਉਹ ਲੈ ਫੇਰ ਟੁੱਟ ਗਈ।
ਮੈਂ ਤੋੜਦੀ ਆ ਹੁਣ।
ਸੱਚੀ? ਓਏ ਆ ਪਰ ਇਕੱਠੀ ਕਰ ਸੜਕ ਜਾ ਡੋਰਾ।
ਕਰਦੇ ਮਾੜਾ ਜਿਹਾ ਗੋਲਾ ਜਿਹਾ ਬਣਾ ਦੇ।
ਮੈਂ ਨਹੀਂ।
ਠੀਕ ਹੈ। ਬਾਕੀ ਵੇਖੋ ਦੇ ਦੁਕਾਨ ਦੇ ਬਾਹਰ ਤੇ ਇੱਥੇ ਅੱਗ ਲਾਈ ਹੋਈ ਆ ਕੱਲਾ ਧੂੰਆਂ ਹੀ ਆ। ਆਉਂਦੇ ਹੀ ਨਾ।